ਸਤਿਗੁਰੂ ਦੀ ਹਜ਼ੂਰੀ 'ਚ ਭਾਈ ਹਰਜੀਤ ਸਿੰਘ ਜੀ ਸਰਪੰਚ ਸਾਹਿਬ, ਸੰਤ ਜਰਨੈਲ ਸਿੰਘ ਖਾਲਸਾ ਦੇ ਵੱਡੇ ਭਰਾ ਬਾਬਾ ਜੋਗਿੰਦਰ ਸਿੰਘ ਜੀ ਦੇ ਸੁਪੁੱਤਰ ਇਸ ਸੰਸਾਰ ਤੋਂ ਅਕਾਲ ਚਲਾਣਾ ਕਰ ਗਏ। ਜੋ ਗੁਰਬਾਣੀ 'ਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜੀਵਨ ਤੇ ਮੌਤ ਦੇ ਬਾਰੇ 'ਚ ਸਾਨੂੰ ਦੱਸਿਆ ਗਿਆ ਹੈ। ਮੈਂ ਸਮਝਦਾ ਕਿ ਇੱਥੇ ਦਮਦਮੀ ਟਕਸਾਲ ਦਾ ਇੱਕ ਵੱਡਾ ਪਰਿਵਾਰ ਆ, ਮੁਖੀ ਪਰਿਵਾਰ ਆ। ਇਹਨਾਂ ਨੂੰ ਅਸੀਂ ਕੋਈ ਵਿਚਾਰ ਕਰਨ ਜਾਂ ਬੋਲਣ ਨਹੀਂ, ਇਹਨਾਂ ਤੋਂ ਸਿੱਖਣ ਲਈ ਇੱਥੇ ਉੱਥੇ ਆਏ ਆ। ਭਾਈ ਹਰਜੀਤ ਸਿੰਘ ਨਾਲ ਮੇਰਾ ਵਾਹ 1985 ਚ ਜਦੋਂ ਅਸੀਂ ਭਾਈ ਜਗਜੀਤ ਸਿੰਘ ਨਾਲ ਸੰਗਰੂਰ ਜੇਲ੍ਹ ਤੋਂ ਰਿਹਾਅ ਹੋ ਕੇ ਆਏ, ਉਸ ਸਮੇਂ ਤੋਂ ਰਿਹਾ। ਉਹਨਾਂ ਦੇ ਮਨ ਦੇ ਵਿੱਚ ਬੜੀ ਵੱਡੀ ਇੱਕ ਇੱਛਾ ਸੀ, ਇੱਕ ਤਾਂਘ ਸੀ ਕਿ ਉਹ ਚੁੱਪ ਕਰਕੇ ਕੰਮ ਕਰੀ ਜਾਂਦੇ ਸਨ। ਜਦੋਂ ਵੀ ਕਿਤੇ ਬਠਿੰਡੇ ਕਚਹਿਰੀਆਂ ਚ ਆਉਂਦੇ, ਸਿੰਘਾਂ ਦੀ ਫੜੋ ਫੜਾਈ ਚੱਲਦੀ ਸੀ, ਤਸ਼ੱਦਦ ਚੱਲਦਾ ਸੀ। ਕਦੇ ਉਹਨਾਂ ਨੇ ਆ ਕੇ ਕਿਸੇ ਵਕੀਲ ਕੋਲੇ ਇਹ ਗੱਲ ਨਹੀਂ ਕਹੀ ਸੀ ਕਿ ਮੈਂ ਸੰਤ ਜਰਨੈਲ ਸਿੰਘ ਦਾ ਭਰਾ ਹਾਂ। ਜਦੋਂ ਮੈਂ ਦੱਸਦਾ ਤਾਂ ਉਹ ਹੈਰਾਨ ਹੁੰਦੇ ਕਿ ਇਹਨਾਂ ਦਾ ਕੁਝ ਦੱਸਿਆ ਨਹੀਂ। ਸਾਡੇ ਸਿੱਖ ਵਿਦਵਾਨ ਬਹੁਤ ਵੱਡੇ ਵਿਦਵਾਨ ਹੋਏ ਹਨ, ਭਾਈ ਵੀਰ ਸਿੰਘ, ਉਹਨਾਂ ਨੇ ਆਪਦੇ ਕਵਿਤਾਵਾਂ 'ਚ ਲਿਖਿਆ ਕਿ ਛਿਪੇ ਰਹਿਣ ਦੀ ਚਾਹ। ਇਸੇ ਤਰ੍ਹਾਂ ਭਾਈ ਹਰਜੀਤ ਸਿੰਘ ਨੇ ਲਗਾਤਾਰ ਜੀਵਨ ਦੇ ਆਖਰੀ ਸਵਾਸ ਤੱਕ ਪੰਥਕ ਮੁੱਦਿਆਂ ਦੇ ਉੱਤੇ, ਪੰਥਕ ਸੰਘਰਸ਼ ਦੇ ਉੱਤੇ ਉਹ ਲਗਾਤਾਰ ਕੰਮ ਕਰਦੇ ਰਹੇ ਤੇ ਨਾਲ ਦੀ ਨਾਲ ਗੁਰਬਾਣੀ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਰਹੇ। ਇੱਥੋਂ ਤੱਕ ਕਿ ਰੋਜ਼ਾਨਾ 1 ਵਜੇ ਉੱਠ ਕੇ ਰੋਜ਼ਾਨਾ ਨਿਤਨੇਮ ਕਰਦੇ ਸੀ, ਭਾਵੇਂ ਸਰੀਰ ਢਿੱਲਾ ਹੁੰਦਾ ਜਾਂ ਕਿਸੇ ਤਰ੍ਹਾਂ ਦਾ ਵੀ ਹੁੰਦਾ। ਮੈਂ ਉਹਨਾਂ ਬਾਰੇ ਇੱਕ ਗੱਲ ਕਹਿ ਸਕਦਾ। ਮੈਂ ਕੱਲ੍ਹ ਇੱਕ ਅਖਬਾਰ 'ਚ ਪੜ੍ਹ ਰਿਹਾ ਸੀ ਕਿ ਅਕਾਲੀ ਸੁਧਾਰ ਲਹਿਰ ਕੁਝ ਲੀਡਰਾਂ ਨੇ ਸ਼ੁਰੂ ਕੀਤੀ ਹੈ। ਗੱਲ ਲੀਡਰਾਂ ਦੇ ਸੁਧਾਰ ਦੀ ਲੋੜ ਹੈ, ਅਕਾਲੀ ਵਰਕਰਾਂ ਦੇ ਸੁਧਾਰ ਦੀ ਲੋੜ ਨਹੀਂ। ਅਕਾਲੀ ਤਾਂ ਪਹਿਲਾਂ ਹੀ ਸੁਧਰੇ ਹੈ ਤੇ ਕੌਮ ਲਈ ਹਰ ਕੁਰਬਾਨੀ ਕਰਨ ਲਈ ਤਿਆਰ ਹੈ। ਉਹਨਾਂ ਵਿੱਚੋਂ ਸਿਰਮੌਰ ਜਿਵੇਂ ਭਾਈ ਹਰਜੀਤ ਸਿੰਘ ਸਨ, ਜਿਹੜਿਆਂ ਨੇ ਆਰਾਮ ਨਾਲ ਚੁੱਪ ਕਰਕੇ ਆਪਣੀ ਡਿਊਟੀ ਬਾਣੀ ਨਾਲ ਜੁੜ ਕੇ, ਬਾਣੀ ਨਾਲ ਜੁੜਦੇ ਹੋਏ ਸਿੱਖ ਸੰਘਰਸ਼ ਦੇ ਵਿੱਚ ਹਿੱਸਾ ਵੀ ਪਾਉਂਦੇ ਰਹੇ। ਉਹਨਾਂ ਦੇ ਜੀਵਨ ਤੋਂ ਤੇ ਸੰਤਾਂ ਦੇ ਪਰਿਵਾਰ ਦੇ ਜੀਵਨ ਤੋਂ ਸਾਨੂੰ ਸਾਰਿਆਂ ਨੂੰ ਸੇਧ ਲੈਣ ਦੀ ਲੋੜ ਹੈ। ਬਹੁਤ ਵੱਡੇ ਇੱਥੇ ਸਾਡੇ ਪੰਥ ਦੇ ਜਰਨੈਲ ਆਏ ਹੋਏ ਹਨ। ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਹੈ, ਸਰਦਾਰ ਸਰਬਜੀਤ ਸਿੰਘ ਬੈਠੇ ਹਨ ਇੱਥੇ। ਇਸੇ ਤਰ੍ਹਾਂ ਸੰਤ ਮਹਾਂਪੁਰਖ ਵੱਡੀ ਗਿਣਤੀ 'ਚ ਇੱਥੇ ਆਏ ਹੋਏ ਹਨ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਾਰੀ ਸੰਗਤ ਤੋਂ ਖਿਮਾ ਚਾਹੁੰਦਾ ਹੋਇਆ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।